ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜੇ ਆ ਬਾਈ ਜੀ ਪਿੰਡ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ। ਬਾਈ ਦੇਵੀ ਵਪਾਰੀ ਦੇ ਘਰੇ ਖੜੇ ਆ। ਬਹੁਤ ਪੁਰਾਣਾ ਕੰਮ ਆ ਵਪਾਰ ਦਾ ਬਾਈ ਦਾ। ਮਣੀ ਤੋਰ ਕਿਹੜਾ ਦਵਾ, ਬਹੁਤ ਵਧੀਆ ਪਿੱਠ ਪੂੜੇ ਦੀ ਚੰਗੀ, ਦੂਜੇ ਸੂਏ ਸੂਣ ਵਾਲੀ ਬਾਈ ਜੀ ਮੱਝ ਵਿਖਾਉਣੇ ਆ ਤੁਹਾਨੂੰ।
ਹੱਕ ਦੇ।
ਮੋੜ ਲਿਆ ਮਣੀ। ਤੇ ਹਫ਼ਤੇ ਕੁ ਦੀ ਕੱਚੀ ਆ ਬਾਈ ਜੀ। ਚੈੱਕ ਕਰ ਲਓ ਤਸੱਲੀ ਨਾਲ। ਮਾਰੀ ਮਾੜਾ ਜਿਹਾ ਹੱਥ ਨੂੰ ਹੋਰ ਲਾਉਂਦੀ ਆਉਂਦੀ ਆ, ਖੁੱਲੇ ਆਰਡਰ ਦੀ ਆ ਬਾਈ ਜੀ ਤੇ ਹਫ਼ਤੇ ਦੀ ਕੱਚੀ ਆ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈ ਲੈਣੇ। ਹਾਂ ਬਾਈ ਮਣੀ, ਕੀ ਹਾਲ ਆ?
ਠੀਕ ਆ ਬਾਈ।
ਕਿਹੜੇ ਸੂਏ ਸੂਣਾ ਮੱਝ ਨੇ ਨੇ?
ਇਹਨੇ ਦੂਜੇ ਬਾਈ।
ਦੂਜੇ।
ਹੂੰ।
ਕਿੰਨਾ ਕੁ ਦੁੱਧ ਦੇਊ ਤੇਰੇ ਹਿਸਾਬ ਚ?
ਦੁੱਧ ਬਾਈ ਚੌਦਾਂ ਲੀਟਰ ਦੇ ਦੂ ਖੁੱਲਾ।
ਖੁੱਲਾ।
ਹੂੰ।
ਤੇ ਕੀ ਰੇਟ ਕਰਤਾ ਬਾਈ ਇਹਦਾ?
ਇਹਦਾ ਇੱਕ ਬਾਈ ਆ ਬਾਈ ਦੇਣ ਲੈਣ।
ਇੱਕ ਬਾਈ।
ਹੂੰ।
ਤੇ ਲੈ ਜੂ ਹਫਤਾ ਜੇ?
ਹਾਂ, ਹਫਤਾ ਲੈ ਜੂ ਬਾਈ।
ਕੱਚੀ ਆ ਜੇ ਹਨਾ।
ਕੱਚੀ ਆ।
ਤੇ ਨੰਬਰ ਬੋਲ ਦੇ।
ਪਚਾਨਵੇਂ ਜ਼ੀਰੋ ਸੋਲਾਂ ਛੱਤੀ ਦੋ ਸੌ ਸੱਤ।
ਤੇ ਜਿਹੜੀ ਆਹ ਮੱਝ ਆਪਣੀ?
ਇਹ ਤੋਕੜ ਗੱਭਣ ਬਾਈ, ਢਾਈ ਮਹੀਨੇ ਦੀ ਚੈੱਕ ਪਾਸ।
ਤੋਕੜ ਗੱਭਣਾ ਬਾਈ ਜੀ, ਢਾਈ ਮਹੀਨੇ ਦੀ ਚੈੱਕ ਪਾਸ ਆ। ਤਸੱਲੀ ਕਰਕੇ ਬੰਦਾ ਆਪਦੀ ਚੈੱਕ ਕਰਾ ਕੇ ਲਿਜਾ ਸਕਦਾ।
ਸੱਤ ਲੀਟਰ ਦੁੱਧ ਆ ਬਾਈ ਹੁਣ।
ਸੱਤ ਲੀਟਰ ਇਹ ਥੱਲੇ ਦੁੱਧ ਆਖਦਾ ਬਾਈ, ਮਗਰ ਕੱਟਾ ਇਹਦੇ। ਇਹਦਾ ਕੀ ਰੇਟ ਕਰਤਾ ਬਾਈ?
ਇਹਦਾ ਬਿਆਸੀ ਹਜ਼ਾਰ ਰੁਪਇਆ ਬਾਈ।
ਬਿਆਸੀ ਹਜ਼ਾਰ ਰੇਟ ਆ ਬਾਈ ਜੀ ਇਹਦਾ। ਤਸੱਲੀ ਤੁਸੀਂ ਕਰ ਸਕਦੇ ਹੋ ਆਪਦੀ। ਤੇ ਇੱਕ ਇਧਰ ਆਹ ਸੇ ਸੂਈ ਹੋਈ ਮੱਝ ਬਾਈ ਜੀ, ਚੰਗੇ ਕੱਦ ਕਾਠੀ ਦੀ, ਬਹੁਤ ਵਧੀਆ ਮੱਝ ਆ। ਇਹ ਕਿਹੜੇ ਸੂਏ ਸੂਈ ਹੋਈ ਹੈ?
ਇਹ ਵੀ ਦੂਜੇ ਸੂਈ ਆ ਬਾਈ।
ਦੂਜੇ ਸੂਏ ਸੂਈ ਹੋਈ ਆ ਬਾਈ ਜੀ। ਦੁੱਧ
ਦੁੱਧ ਬਾਈ ਦਸ ਲੀਟਰ ਆ ਹੁਣ, ਤੇਰਾਂ ਲੀਟਰ ਇਹ ਵੀ ਦੇ ਦੂ।
ਬਾਰਾਂ ਤੇਰਾਂ ਲੀਟਰ ਬਾਈ ਕਹਿੰਦਾ ਦੇ ਦੂ ਦੁੱਧ। ਤੇ ਇਹਦਾ ਕੀ ਰੇਟ ਰੱਖਿਆ?
ਇਹਦਾ ਇੱਕ ਪੰਦਰਾਂ ਬਾਈ।
ਇੱਕ ਪੰਦਰਾਂ ਰੇਟ ਇਹਦਾ ਬਾਈ ਜੀ। ਦੂਜੇ ਸੂਏ ਸੂਈ ਹੋਈ, ਦਸ ਲੀਟਰ ਦੁੱਧ ਹੁਣ ਤਿਆਰ ਆ, ਬਾਰਾਂ ਤੇਰਾਂ ਬਾਈ ਕਹਿੰਦਾ ਦੇਊ। ਬਾਕੀ ਜਾਣਕਾਰੀ ਤੁਸੀਂ ਸਾਰੀ ਫੋਨ ਤੇ ਲੈ ਸਕਦੇ ਹੋ। ਪਚਾਨਵੇਂ ਜ਼ੀਰੋ ਸੋਲਾਂ ਸੱਤੀ ਦੋ ਸੌ ਸੱਤ ਨੰਬਰ ਆ ਬਾਈ ਦਾ।
ਆਹ ਆ ਗਈ ਉਹੀ ਪਹਿਲਾਂ ਵਾਲੀ ਤੋਕੜ ਗੱਭਣ, ਢਾਈ ਮਹੀਨੇ ਦੀ ਗੱਭਣ ਆ। ਤਸੱਲੀ ਨਾਲ ਆਪਦੀ ਚੈੱਕ ਪਾਸ ਕਰਕੇ ਲਿਜਾ ਸਕਦੇ ਹੋ। ਆ ਇਹਦਾ ਰੇਟ ਆਪਾਂ ਕਿੰਨਾ ਆਖਿਆ ਸੀ ਤੋਕੜ ਗੱਭਣਾ? ਬਿਆਸੀ ਹਜ਼ਾਰ।
ਬਿਆਸੀ ਬਾਈ।
ਬਿਆਸੀ ਹਜ਼ਾਰ ਰੇਟ ਇਹਦਾ ਬਾਈ ਜੀ। ਤੇ ਆਹ ਸੂਣ ਵਾਲੀ ਦਾ ਰੇਟ ਆ?
ਇਹਦਾ ਇੱਕ ਬਾਈ ਬਾਈ।
ਇੱਕ ਬਾਈ ਰੇਟ ਇਹਦਾ ਬਾਈ ਜੀ। ਦੂਜੇ ਸੂਏ ਸੂਣ ਵਾਲੀ ਮੱਝ ਆ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ, ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਾਲਟੀ ਚੱਕ ਲਿਆ।